ਅੱਜ ਪੰਜਾਬ ਕੈਬਨਿਟ ਦੀ ਕਹ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਪੰਜਾਬ ਪੱਖੀ ਲੈ ਗਏ ਪੰਜਾਬ ਦੇ ਲੋਕਾਂ ਦੀਆਂ ਡਿਮਾਂਡ ਦੇ ਆਧਾਰ ਤੇ ਲੈ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਕੁਝ ਫੈਸਲੇ ਮੈਂ ਆਪ ਜੀ ਨਾਲ ਸਾਂਝੇ ਕਰ ਰਿਹਾ ਸਭ ਤੋਂ ਪਹਿਲਾਂ ਗਰੁੱਪ ਡੀ ਦੀਆਂ ਗਰੁੱਪ ਡੀ ਦੀਆਂ ਜਿਹੜੀਆਂ ਅਸਾਮੀਆਂ ਦੀ ਏ ਸੀ ਉਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ एलिजिਬਿਲਟੀ ਕਰਟੇਰੀਆ ਸੀਗਾ ਸਟੈਂਡਿੰਗ ਕਲਾਸ 4th 4 ਜਿਹੜੀ ਆ ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ एलिजिਬਿਲਟੀ ਸੀ ਏਜ ਦੀ ਖਾਸ ਕਰਕੇ ਏਜ ਦੀ एलिजिਬਿਲਟੀ ਸੀ ਉਹ 18 ਤੋਂ ਲੈ ਕੇ 35 ਸਾਲ ਤੱਕ ਸੀ 35 ਸਾਲ ਤੱਕ ਸੀ ਉਹਨੂੰ ਹੁਣ 2 ਸਾਲ ਲਈ ਵਾਧਾ ਕੀਤਾ ਗਿਆ ਹੁਣ ਜਿਹੜੀਆਂ ਗਰੁੱਪ 4 ਦੀਆਂ ਅਸਾਮੀਆਂ ਨੇ ਗਰੁੱਪ B ਦੀਆਂ ਅਸਾਮੀਆਂ ਲਗੀਆਂ ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ 2 ਸਾਲ ਦੀ ਰਿਲੈਕਸੇਸ਼ਨ ਮਿਲੀ ਆ ਉਹ 18 ਤੋਂ ਲੈ ਕੇ 37 ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆ ਜਦੋਂ ਵੀ ਨਿਕਲਣਗੀਆ ਉਹ ਆਪਣਾ ਅਪਲਾਈ ਕਰ ਸਕਦਾ ਸੋ 2 ਸਾਲ ਲਈ ਜਿਹੜਾ ਏਜ ਦਾ ਸਮਾਂਗਾ ਉਹ ਵਧਾਇਆ ਗਿਆਗਾ ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ ਪੰਜਾਬ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇਖਿਓ ਇਸ ਤੋਂ ਬਿਨਾ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਲੰਬੇ ਅਰਸੇ ਤੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਅਸੀਂ ਲੈ ਕੇ ਆ ਬਹੁਤ ਲੰਬੇ ਅਰਸੇ ਤੋਂ ਜਿਹੜੀਆਂ ਇੰਟੀਗ੍ਰੇਟਿਡ ਰੂਰ ਡਵੈਲਪਮੈਂਟ ਪ੍ਰੋਗਰਾਮ ਬੜੀ ਇੰਪੋਰਟੈਂਟ ਆ ਇੰਟੀਗ੍ਰੇਟਿਡ ਰੂਰ ਡਵੈਲਪਮੈਂਟ ਪ੍ਰੋਗਰਾਮ ਪੰਜਾਬ ਸਟੇਟ ਏਡ ਟੂ ਇੰਡਸਟਰੀ ਐਕਟ 1935 ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਬਣੀ ਜਦੋਂ ਵੀ ਕੋਈ ਇੰਡਸਟਰੀ 1935 ਦੀ ਗੱਲ ਆ 1935 ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ ਔਰ ਸੀਡ ਮਨੀ ਜਦੋਂ ਆ ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ ਕਿਸੇ ਨੂੰ 10000 ਕਿਸੇ ਨੂੰ 5000 ਕਿਸੇ ਨੂੰ 7000 ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਸਤ ਹੁੰਦਾ ਸੀਗਾ ਉਹ ਸੀਡ ਮਨੀ ਜਿਹੜੀ ਆ ਜਦੋਂ ਵਿਦਆਊਟ ਐਨੀ ਸਕਿਉਰਟੀ ਹੁੰਦੀ ਸੀ ਕੋਈ ਕਲੈਟਰਲ ਸਕਿਉਰਟੀ ਨਹੀਂ ਹੁੰਦੀ ਸੀ ਕੋਈ ਸਕਿਉਰਟੀ ਨਹੀਂ ਹੁੰਦੀ ਸੀ ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ ਛੋਟੇ ਐਮਐਸਐਮਈ ਲਈ ਅੱਗੇ ਆਉਂਦਾ ਸੀ ਉਹਨੂੰ ਮਿਲਦੀ ਸੀ ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਜਿਹੜਾ ਸਾਰਾ ਵਿਆਜ ਆ ਜਿਹੜਾ ਸਾਰਾ ਇੰਟਰਸਟ ਆ ਉਹ 100% ਅਸੀਂ ਵੇਵ ਆਫ ਕੀਤਾਗਾ ਲਗਭਗ 97 ਕਰੋੜ ਰੁਪਇਆ ਜਿਹੜਾ ਇੰਟਰਸਟ ਆਗਾ ਉਹ ਵੇਵ ਆਫ ਹੋਇਆਗਾ ਹੁਣ ਇਹਦੇ ਨਾਲ ਜਿਹੜਾ 11 ਕਰੋੜ 11 ਕਰੋੜ 94 ਲੱਖ ਰੁਪਏ 11 ਕਰੋੜ 94 ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ ਕਿਉਂਕਿ 1935 ਦੀਆਂ ਰਿਕਵਰੀਆਂ ਨੇ 1935 ਦੀਆਂ ਰਿਕਵਰੀਆਂ ਨੇ ਕੋਈ 2000 ਕੋਈ 5000 ਬਹੁਤ سارے ਲੋਕਾਂ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ ਕੁੱਲ ਜਿਹੜੇ ਬੈਨੀਫੀਸ਼ੀਰੀ ਨੇ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ ਉਹ 1054 ਲਗੇ 1054 ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆਗਾ ਸਮੱਸਿਆਵਾਂ ਦਾ ਇਹ ਨਾਲ ਇਖਤਤਾ ਜਿਹੜਾ ਸਰਕਾਰ ਦੇ ਬੁਕਸ ਦੇ ਅੰਦਰ ਲੈਂਡਦਾਰੀਆਂ ਦੇਣਦਾਰੀਆਂ ਖੜੀਆਂ ਆਉਂਦੀਆਂ ਨੇ ਉਹ ਕਲੀਅਰ ਹੋਣਗੀਆਂ ਔਰ ਦੂਸਰਾ 1540 ਵਿਅਕਤੀਆਂ ਨੂੰ ਵੱਡੀ ਰੀਲੀਫ ਮਿਲੇਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਬਣੀ ਬਜੋ ਕਰਜ਼ਾ ਲਿਆ ਸੀ ਛੋਟੇ ਛੋਟੇ ਕਰਜ਼ੇ ਲੈਏ ਸੀਗੇ 1935 ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ ਉਹ ਸਾਰੇ ਜਿਹੜੇ ਨਗੇ ਖਤਮ ਹੋ ਜਾਣਗੇ ਹਾਂਜੀ ਇੰਟਰਸਟ ਹੈਗਾ 97 ਕਰੋੜ 66 ਲੱਖ 44 ਹਜ਼ਾਰ 1935 ਤੋਂ ਹਾਂਜੀ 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 ਇਹ ਹੁਣ ਤਾਂ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ ਲਗਭਗ 30 35 ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ ਇਹਦੇ ਅੰਦਰ ਹੁਣ 11 ਕਰੋੜ 94 ਲੱਖ 11 ਕਰੋੜ 94 ਲੱਖ 45000 ਜਿਹੜਾ ਉਹ ਰਿਕਵਰੇਬਲ ਅਮਾਉਂਟ ਜਿਹੜੀ ਆ ਉਹ ਆ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਪੈਸੇ ਨੇ ਰਿਕਵਰ ਹੋ ਜਾਣਗੇ ਕਿਉਂਕਿ ਇਹ 1935 ਤੋਂ ਲੈ ਕੇ 1935 ਤੋਂ ਲੈ ਕੇ ਅੱਜ ਤੱਕ 1935 ਤੋਂ ਲੈ ਕੇ ਕਿਉਂਕਿ ਬੜੀ ਸੀਟ ਮਣੀ ਬੜੀ ਥੋੜੀ ਸੀ ਕਿਤੇ 2000 ਸੀ ਕਿਤੇ 5000 ਸੀ ਕਿਤੇ 4000 ਸੀ ਕਿਉਂਕਿ ਜੇ ਮੈਂ 1935 ਦੀ ਗੱਲ ਕਰਾਂ ਤਾਂ ਉਸ ਸਮੇਂ 2000 ਦੀ ਵੈਲਿਊ ਬਹੁਤ ਸੀਗੀ 1000 ਰੁਪਏ ਦੀ ਵੈਲਿਊ ਬਹੁਤ ਸੀਗੀ ਸੋ ਉਸ ਸਮੇਂ ਦੀ ਸਰਕਾਰਾਂ ਨੇ ਇਹ ਪੈਸੇ ਜਿਹੜੇ ਸੀ ਲੋਕਾਂ ਨੂੰ ਨਵੇਂ ਉਦਮੀਆਂ ਨੂੰ ਯਾਨੀ ਕਿ ਉਦਯੋਗ ਸਾਥਕਰਾਂ ਲਈ ਦਿੱਤੇ ਸੀਗੇ ਸੋ ਅੱਜ ਉਹਦੇ ਅੰਦਰ ਇੱਕ ਬਹੁਤ ਵੱਡਾ ਨਿਪਟਾਰਾ ਕੀਤਾਗਾ ਸੋ ਇਦਾਂ ਜਿੱਥੇ ਸਾਡੇ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਉੱਥੇ ਲੋਕਾਂ ਨੂੰ ਵੀ ਰਾਹਤ ਹੋਊਗੀ ਔਰ ਲੋਕ ਵੀ ਜਿਹੜੀਆਂ ਆਪਣੀਆਂ ਅਕਾਉਂਟ ਬੁੱਕ ਨੇ ਉਹ ਵੀ ਸਾਫ਼ ਹੋਣ ਗਿਆ ਇੱਕ ਵੱਡਾ ਫੈਸਲਾ ਜਿਹੜਾ ਹਾਂਜੀ 1000 ਜਿਹੜੇ 54 ਵਿਅਕਤੀ ਨੇਗੇ 1054 ਵਿਕ ਅਮਾਉਂਟ ਜਿਹੜੀ ਆ 11 ਕਰੋੜ 11 ਕਰੋੜ 94 ਲੱਖ 11 ਕਰੋੜ 94 ਲੱਖ 45 ਹਜ਼ਾਰ ਬਹੁਤ ਸਾਰੇ ਦੇ ਡੈਥ ਵੀ ਹੋ ਗਈ ਹੋਣੀ ਆ ਉਹਨਾਂ ਦੇ ਜਿਹੜੀਆਂ ਫੈਮਲੀ ਆ ਖੜੇ ਹੋਣਗੇ ਬੇਵਕੂਫ ਹੋ ਜਾਣਗੇ ਇਸ ਤੋਂ ਬਿਨਾ ਪਿੰਡੂ ਵਿਕਾਸ ਪਿੰਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ ਲਗਭਗ 582 ਸਰਵਿਸ ਪ੍ਰੋਵਾਈਡਰ ਅਤੇ 460 ਦੇ ਕਰੀਬ ਜਿਹੜੇ ਦੇਗੇ ਵੈਟਰਨਰੀ ਫਾਰਮਾਸਿਸਟ ਔਰ 472 ਸਫਾਈ ਸੇਵਕ ਇਹਨਾਂ ਦਾ ਜਿਹੜਾ ਸਮਾਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਵਧਾ ਦਿੱਤਾ ਗਿਆ ਹੈ 31 ਤਿੰਨ 26 ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ ਪਸ਼ੂ ਪਾਲਣ ਵਿਭਾਗ ਦੇ ਅੰਦਰ ਆਪਦਾ ਕੰਮ ਕਰਦੇ ਰਹਿਣਗੇ ਇਹ ਵੀ ਮੈਂ ਸਮਝਦਾ ਬਹੁਤ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਿਆਰ ਸੀਗਾ ਇਸ ਤੋਂ ਬਿਨਾ ਜਿਹੜਾ ਪੰਜਾਬ ਦਾ ਵੈਲਿਊ ਐਡਡ ਟੈਕਸ ਆ ਵੈਟ ਜਿਹੜੇ ਵੈਟ ਦੇ ਅੰਦਰ ਚੇਅਰਮੈਨ ਮੈਂਬਰ ਜਿਹੜੇ ਵੀ ਨਿਰਧਾਰਤ ਹੁੰਦੇ ਸੀ ਉਹਨਾਂ ਦੀ ਜਿਹੜੇ ਜਿਹੜੀ ਤਨਖਾਹ ਸੀ ਸੈਲਰੀਜ਼ ਸੀ ਜਿਹੜੀਆਂ ਉਹਨੀਆਂ ਦੀ ਉਹ ਸੈਲਰੀਆਂ ਐਸ ਪਰ ਆਨਰੇਬਲ ਹਾਈ ਕੋਰਟ ਦੇ ਜੱਜਾਂ ਦੇ ਬਰਾਬਰ ਸੀਗੀਆਂ ਉਹ ਹੁਣ ਜਦੋਂ ਪੰਜਾਬ ਸਰਕਾਰ ਚਾਹਣਗੇ ਜਦੋਂ ਪੰਜਾਬ ਸਰਕਾਰ ਦੇ ਅੰਦਰ ਚੇਅਰਮੈਨ ਲੱਗਣਗੇ ਵਾਈਸ ਚੇਅਰਮੈਨ ਲੱਗਣਗੇ ਮੈਂਬਰ ਲੱਗਣਗੇ ਤਾਂ ਉਹਨਾਂ ਸਾਰਿਆਂ ਦੇ ਉੱਤੇ ਪੰਜਾਬ ਸਰਕਾਰ ਦੇ ਰੂਲ ਲਾਗੂ ਹੋਣਗੇ ਉਹ ਅਸੀਂ ਜਿਹੜਾ ਹੈਗਾ ਮੈਂ ਸਭ ਇਹਦਾ ਕਫਾਇਦ ਕੀਤੀ ਹੈ ਥੋੜੇ ਬਹੁਤੇ ਪੈਸੇ ਸਾਨੂੰ ਬਚਣਗੇ ਔਰ ਇਹਦੇ ਨਾਲ ਜਿਹੜੀ ਆ ਇਕਸਾਰਤਾ ਆਉਗੀ ਜਿਹੜੇ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਹੁੰਦੇ ਨੇ ਕਿ ਉਹਨਾਂ ਲਈ ਹੋਰ ਹੁੰਦੇ ਨੇ ਜਿਹੜੇ ਹਾਈ ਕੋਰਟ ਵੱਲੋਂ ਆਏ ਹੁੰਦੇ ਨੇ ਉਹ ਹੋਰ ਹੁੰਦੇ ਨੇ ਜਦੋਂ ਕੋਈ ਬੰਦਾ ਪੰਜਾਬ ਸਰਕਾਰ 'ਚ ਆ ਗਿਆ ਤਾਂ ਅਸੀਂ ਉਹਨਾਂ ਤੋਂ ਹਾਈ ਕੋਰਟ ਦੇ ਨਜ਼ਮ ਜਿਹੜੇ ਨੇ ਉਹ ਹਟਾਏ ਨੇਗੇ ਸੋ ਇਹਦੇ ਤੇ ਪੰਜਾਬ ਸਰਕਾਰ ਦੇ ਨਿਯਮ ਲਾਗੂ ਹੋਣਗੇ ਚਾਹੇ ਉਹ ਰੈਂਟ ਹਾਊਸ ਦੀ ਗੱਲ ਆ ਚਾਹੇ ਉਹ ਉਹਨਾਂ ਦੇ ਡੀਏ ਦੀ ਗੱਲ ਆ ਉਹ ਸਾਰੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਲਾਗੂ ਹੋਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾਗਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਪੰਜਾਬ ਦੀਆਂ ਕਿਸਾਨਾਂ ਜਿੱਥੇ ਬੰਦੀਆਂ ਦੀ ਮੰਗ ਸੀ ਕਿ ਪੰਜਾਬ ਦੇ ਅੰਦਰ ਸੀਡ ਜਿਹੜੇ ਸੀਡਸ ਨੇ ਜਿਹੜੇ 20 ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇ ਕਿ ਉਹ ਮਾਰੇ ਬੀਜ ਸਪਲਾਈ ਹੁੰਦੇ ਨੇ ਕਿ ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਗੇ ਦਾ ਸੀਡਸ ਬਿਲ ਬੀ 25 ਦਾ ਸੀਡਸ ਬਿਲ ਬੀ 25 ਪੰਜਾਬ ਐਮੈਂਡਮੈਂਟ ਆ ਇਹਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਕਾਨੂੰਨ ਬਣਾ ਸਕਦੀ ਔਰ ਪੰਜਾਬ ਵੀ ਬਣਾ ਸਕਦੀ ਆ ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ 1966 ਤੋਂ ਬਾਅਦ ਬੀਜ ਐਕਟ 1966 ਜਿਹੜਾ ਭਾਰਤ ਸਰਕਾਰ ਬਣਿਆ ਸੀਗਾ ਬੀਜ ਐਕਟ 1966 ਪਾਰ ਸਰਕਾਰ ਦਾ ਬਣਿਆ ਸੀ ਉਹਦੇ ਅੰਦਰ ਬਹੁਤ ਵੱਡੀਆਂ ਸੌਦਾ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆਂ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਾਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ ਹੁਣ ਬੀਜ ਐਕਟ 1969 ਦੀ ਧਾਰਾ 19 ਦੇ ਵਿੱਚ 19 ਜਿਹੜੀ ਆ ਛਾਟ ਬੀਜੈਕਟ 9066 ਦੀ ਸਬਸੈਕਸ਼ਨ 19 ਦੀ ਸਬਸੈਕਸ਼ਨ 7 ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ ਉਹਦੇ 'ਚ ਜਦੋਂ ਜਿੱਥੇ ਵੀ ਕੋਈ ਕੰਪਨੀ ਮੈਂ ਕੈਨਡਲੀ ਇਹਨਾਂ ਨੂੰ ਧਿਆਨ ਨਾਲ ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ ਜੇਕਰ ਉਹ ਫਸਟ ਟਾਈਮ ਪਹਿਲੀ ਵਾਰ ਕ੍ਰਾਈਮ ਕਰਦਾਗਾ ਜੇਕਰ ਕਹਿੰਦਾ ਪਾਪ ਕੋਈ ਕੰਪਨੀ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਉਪਰਾਧ ਕਰਦਾਗਾ ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ ਵਣੌਂਦਾਗਾ ਤਿਆਰ ਕਰਦਾਗਾ ਜੇ ਆਉਦੀ ਸੇਲ ਕਰਦਾਗਾ ਮਾਰਕੀਟਿੰਗ ਕਰਦਾਗਾ ਤਾਂ ਫਰਸਟ ਅਫੈਂਸ ਦੇ ਅੰਦਰ ਜਦੋਂ ਫਰਸਟ ਅਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਉਹਨੂੰ ਸਜ਼ਾ ਹੋਗੀ ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ ਸੈਕੰਡ ਟਾਈਮ ਅਪਰਾਧ ਕੀਤਾ ਉਹੀ ਅਪਰਾਧ ਸੇਮ ਅਪਰਾਧ ਦੁਬਾਰਾ ਕੀਤਾ ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ 2 ਸਾਲ ਤੋਂ ਲੈ ਕੇ 3 ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾਗਾ ਉਹ 10 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਏ ਤੱਕ ਕੀਤਾ ਜਾਊਗਾ ਇਸ ਤੋਂ ਬਿਨਾ ਜੇਕਰ ਕੋਈ ਡੀਲਰ ਜੇਕਰ ਕੋਈ ਡੀਲਰ ਜਾਂ ਵਿਅਕਤੀ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ ਤਾਂ ਉਹਨੂੰ ਘੱਟੋ-ਘੱਟ 6 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਅਤੇ ਘੱਟੋ-ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਜੇਕਰ ਫਸਟ ਟਾਈਮ ਅਫੈਂਸ ਕਰਦਾਗਾ ਜੇਕਰ ਉਹ ਪਹਿਲੀ ਵਾਰ ਕਰਾਇਮ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨੇ ਔਰ ਮੈਕਸਿਮਮ 1 ਇਅਰ ਜਿਹੜੀ ਆ ਉਹਨੂੰ ਪੁਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ 1 ਲੱਖ ਰੁਪਇਆ ਔਰ ਮੈਕਸਿਮਮ 5 ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ ਜੇ ਪਲੀਜ਼ ਜੇਕਰ ਉਹ ਸੈਕੰਡ ਟਾਈਮ ਅਪਰਾਧ ਕਰਦਾਗਾ ਤਾਂ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਤੱਕ ਕੈਦ ਅਤੇ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜੁਰਮਾਨਾ ਯਾਨੀ ਕਹਿੰਦਾ ਪਾਪ ਜੇਕਰ ਕੋਈ ਵਿਅਕਤੀ ਜਾਂ ਡੀਲਰ ਯਾਨੀ ਕੰਪਨੀ ਕੋਲੋਂ ਲੈ ਕੇ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ ਉਹਨੂੰ ਉਹਨੂੰ ਗਲਤ ਯੂਜ਼ ਕਰਕੇ ਉਹਨੂੰ ਮਿਸ ਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਫੈਸਲੇ ਜੇਕਰ ਪਹਿਲੀ ਵਾਰ ਅਫੈਂਸ ਕਰਦਾਗਾ 딜러 ਜਾਂ ਵਿਅਕਤੀ ਤਾਂ 6 ਮਹੀਨਿਆਂ ਤੋਂ ਲੈ ਕੇ 1 ਸਾਲ ਦੀ ਸਜ਼ਾ ਔਰ ਫਾਈਨ ਜਿਹੜਾ ਹੈਗਾ ਜੁਰਮਾਨਾ ਜਿਹੜਾ ਹੈਗਾ ਘੱਟੋ-ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਔਰ ਜੇਕਰ ਸੈਕੰਡ ਟਾਈਮ ਸੇਮ ਆਫੈਂਸਰ ਰਿਪੀਟ ਕਰਦਾਗਾ ਯਾਨੀ ਕਿ ਸੈਕੰਡ ਆਫੈਂਡਰ ਬਣਦਾਗਾ ਥੈਨ ਉਹਨੂੰ ਘੱਟੋ-ਘੱਟ 1 ਇਅਰ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਔਰ ਘੱਟੋ-ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਹੈ ਇਹ ਬੈਸਮਨ ਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਅਪ ਉਹ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਚੁੱਕਿਆ ਗਿਆ ਔਰ ਉਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਤ ਮਿਲੂਗੀ ਨਹੀਂ ਤਾਂ ਕੀ ਹੁੰਦਾ ਸੀਗਾ ਜਾਲੀ ਫਰਜੀ ਦੁਕਾਨਾਂ ਖੜੀਆਂ ਕਰਕੇ ਕਿ ਇਹ ਬੀਟੀ ਫਰਾਨੀ ਕੰਪਨੀ ਦਾ ਮਾਲ ਆ ਇਹ ਫਰਾਨੀ ਕੰਪਨੀ ਦਾ ਮਾਲ ਮਾਲ ਆ ਔਰ ਪੰਜਾਬ ਦਾ ਕਿਸਾਨ ਆਈ ਥਿੰਕ ਜਿਹੜਾ ਕਿਸਾਨ ਜਾਦਾ ਨਹੀਂ ਪੜਿਆ ਹੋਇਆ ਉਹ ਇਨਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ ਦਾ ਸੀਡ ਬਿਲ ਦਾ ਸੀਡ ਬਿਲ 2025 ਅਮੈਂਡਮੈਂਟ ਅਮੈਂਡਮੈਂਟ ਬਿਲਕੁਲ ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ ਕੋਈ ਵੀ ਸੀਡ ਜਿਹੜੀ ਆ ਉਹ ਗਲਤ ਵੇਚ ਨਹੀਂ ਸਕੂਗਾ ਜਿਹੜਾ ਵੇਚੂਗਾ ਉਹਦੇ ਲਈ ਅਸੀਂ ਸਜ਼ਾ ਦਾ ਪ੍ਰਬੰਧਨ ਕੀਤਾ ਗਿਆ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮੀਨਲ ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਹੁੰਦਾ ਸੀ ਉਹ ਫਾਈਨ ਦੇ ਕੇ 500 ਰੁਪਿਆ ਫਾਈਨ ਸੀਗਾ 500 ਰੁਪਿਆ ਫਾਈਨ ਦਿੰਦਾ ਸੀ ਤੇ ਆਪਦਾ ਅਫੈਂਸ ਕੰਪਾਉਂਡ ਕਰਾ ਲੈਂਦਾ ਸੀਗਾ ਔਰ ਬਚ ਰਹਿ ਜਾਂਦਾ ਸੀਗਾ ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ ਤੇ ਇਸ ਤੋਂ ਬਿਨਾ ਦਾ ਪੰਜਾਬ ਫੂਡ ਗ੍ਰੇਨ ਟਰਾਂਸਪੋਰਟ ਪਾਲਿਸੀ ਜਿਹੜੀ ਹੈ 225 ਜਿਹੜਾ ਆਉਣ ਵਾਲਾ ਜੀਰੀ ਦਾ ਸੀਜ਼ਨ ਆ ਉਹਦੇ ਲੈ ਕੇ ਆਏਗੇ ਦਾ ਪੰਜਾਬ ਫੂਡ ਗ੍ਰੇਨ ਲੇਬਰ ਐਂਡ ਕਾਰਟੇਜ ਜਾਨੀ ਟਰਾਂਸਪੋਰਟ ਦਾ ਉਹਦੇ ਉਹਦੇ ਦੀ ਲੈ ਕੇ ਆਏਗੇ ਪਾਲਿਸੀ ਤੇ ਇਹ ਲੰਮੀਆਂ ਪਾਲਸੀਆਂ ਜਿਹੜੀਆਂ ਦੋ ਅੰnahme ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ ਸੋ ਬਹੁਤ ਹੀ ਮਹੱਤਵਪੂਰਨ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ ਪੰਜਾਬ ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲੇ ਗਿਆ ਉਸ ਜਿਹਨੇ ਸੀਡ ਮਨੀ ਲਈ ਸੀ 1935 ਦੇ ਐਕਟ ਦੇ ਤਹਿਤ ਉਹਨਾਂ ਨੂੰ ਵੱਡੀ ਰਾਹਤ ਆ ਔਰ ਦੂਸਰਾ ਜਿਹੜਾ ਅਸੀਂ 20 ਐਕਟ 1966 ਦੇ ਅੰਦਰ ਸੋਧ ਲੈ ਕੇ ਆਇਆਂਗਾ ਇਹਦੇ ਨਾਲ ਮਹੱਤਵਪੂਰਨ ਪੰਜਾਬ ਦੇ ਫਾਰਮਰ ਨੂੰ ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਤ ਮਿਲੇਗੀ ਔਰ ਪੰਜਾਬ ਦੇ ਅੰਦਰ ਜਿਹੜੀ ਵੀਜਾਂ ਦੀ ਕਾਲਾ ਬਜਾਰੀ ਸੀ ਉਹ ਸਦਾ ਦੇ ਲਈ ਖਤਮ ਹੋਊਗੀ